ਵਿਧਾਨ ਸਭਾ ਹਲਕਾ ਪੱਟੀ ਤੋਂ ਚੋਣ ਲੜ ਰਹੇ ਅਕਾਲੀ ਭਾਜਪਾ ਉਮੀਦਵਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਚੋਣ ਮੁਹਿੰਮ ਸੰਬੰਧੀ ਵਾਰਡ ਨੰਬਰ ਦੋ ਪੱਟੀ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਮਹਿਲਾ ਕੌਂਸਲਰ ਬੀਬੀ ਬਚਨੀ ਵੱਲੋਂ ਸਟੇਜ ਤੋਂ ਖੁੱਲ੍ਹੇਆਮ ਐਲਾਨ ਕੀਤਾ ਕਿ ਤੀਜੀ ਵਾਰ ਅਕਾਲੀ ਸਰਕਾਰ ਆਉਣ ਤੇ ਖੁੱਲ੍ਹ ਕੇ ਸਮੈਕ ਵੇਚੀ ਜਾਵੇਗੀ ਅਤੇ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ, ਜਿਸ ਦੀ ਮੌਕੇ ਤੇ ਬਣੀ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਗਈ। ਇਸ ਸੰਬੰਧੀ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਮਿੰਦਰ ਸਿੰਘ ਗਿੱਲ ਨੇ ਕਿਹਾ ਕਿ ਇਸ ਵਾਇਰਲ ਹੋਈ ਵੀਡੀਓ ਸੰਬੰਧੀ ਭਾਰਤ ਦੇ ਚੋਣ ਕਮਿਸ਼ਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ ਅਤੇ ਉਕਤ ਕੌਂਸਲਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਬੀਬੀ ਬਚਨੀ ਨੇ ਕਿਹਾ ਕਿ ਵਿਅ- ਕਿਸੇ ਵਿਅਕਤੀ ਵੱਲੋਂ ਸਾਜ਼ਿਸ਼ ਨਾਲ ਮੇਰੀ ਆਵਾਜ਼ ਰਿਕਾਰਡ ਕਰਵਾਈ ਗਈ ਹੈ। ਕੀ ਕਿਹਾ ਕੌਂਸਲਰ ਬੀਬੀ ਬਚਨੀ ਨੇ ਇਸ ਵਾਇਰਲ ਵੀਡੀਓ ਵਿੱਚ, ਤੁਸੀਂ ਖੁਦ ਹੀ ਸੁਣ ਲਵੋ।
ਚੜ੍ਹਦੀਆਂ ਕਲਾਂ ਹੋ ਜਾਣਗੀਆਂ ਆਪਣੀਆਂ। ਆਹੋ, ਤੇ ਮੈਂ ਕਿਹਾ ਕੋਈ ਜਾਰੀ ਲਗਾਇਆ ਕਰਾਂਗੇ।
ਚਲੋ ਚਲੋ, ਜਕਾਰਾ ਲਾਗੇ।
ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ
ਜਿੰਦਾਬਾਦ।
ਚੜ੍ਹਦੀਆਂ ਕਲਾਂ ਹੋ ਜਾਣਗੀਆਂ ਆਪਣੀਆਂ। ਆਹੋ, ਤੇ ਮੈਂ ਕਿਹਾ ਕੋਈ ਜਾਰੀ ਲਗਾਇਆ ਕਰਾਂਗੇ।
ਚਲੋ ਚਲੋ, ਜਕਾਰਾ ਲਾਗੇ।
ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ
ਜਿੰਦਾਬਾਦ।
ਚੜ੍ਹਦੀਆਂ ਕਲਾਂ ਹੋ ਜਾਣਗੀਆਂ ਆਪਣੀਆਂ। ਆਹੋ, ਤੇ ਮੈਂ ਕਿਹਾ ਕੋਈ ਜਾਰੀ ਲਗਾਇਆ ਕਰਾਂਗੇ।
ਚਲੋ ਚਲੋ, ਜਕਾਰਾ ਲਾਗੇ।
ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ
ਜਿੰਦਾਬਾਦ।
ਦੇਖੋ ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਕੌਂਸਲਰ ਜਿਹੜੀ ਸਾਡੇ ਪੱਟੀ ਸ਼ਹਿਰ ਤੋਂ ਆ, ਬੀਬੀ ਬਚਨੀ, ਉਹਨੇ ਆਦੇਸ਼ ਪ੍ਰਤਾਪ ਦੀ ਹਾਜ਼ਰੀ ਵਿੱਚ ਇਹ ਗੱਲ ਕਹੀ ਆ ਕਿ ਅਸੀਂ ਸਰਕਾਰ ਆਉਣ ਤੇ ਸਮੈਕ ਵਿਕਾਵਾਂਗੇ ਤੇ ਖੁੱਲੀ ਵਿਕਾਵਾਂਗੇ। ਔਰ ਜਿਹੜੇ ਅਸੀਂ ਦੋਸ਼ ਅੱਗੇ ਲਾਉਂਦੇ ਸੀ ਵੀ ਇਹ ਸਮੈਕ ਜਿਹੜੀ ਵਿਕਦੀ ਹੈ, ਇਹ ਅਕਾਲੀ ਦਲ ਦੀ ਸ਼ਹਿ ਨਾਲ, ਸਰਕਾਰ ਦੀ ਸ਼ਹਿ ਨਾਲ ਵਿਕਦੀ ਹੈ, ਉਹ ਸਾਡੇ ਜਿਹੜੇ ਦੋਸ਼ ਸੱਚ ਸਾਬਤ ਹੋਏ ਨੇ। ਔਰ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵੀ ਇਹ ਕਾਰਵਾਈ ਜਿਹੜੀ ਬਹੁਤ ਖਿਲਾਫ ਆ। ਔਰ ਅੱਜ ਅਸੀਂ ਚੋਣ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਔਰ ਇਹ ਸਾਰੀ ਜਿਹੜੀ ਵੀਡੀਓ ਦੀ ਹੈਗੀ ਹੈ, ਨਾਲ ਚੋਣ ਕਮਿਸ਼ਨ ਨੂੰ ਭੇਜੀ ਵੀ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਸਾਨੂੰ ਸ਼ੱਕ ਹੈ ਕਿ ਜਿੱਥੇ ਅੱਗੇ ਸ਼ਰਾਬ ਜਾਂ ਹੋਰ ਅ, ਭੁੱਕੀ ਵਗੈਰਾ, ਫੀਮ ਵਗੈਰਾ ਵਰਤਾਉਂਦੇ ਸੀ ਅਕਾਲੀ ਦਲ ਵਾਲੇ ਲੋਕਾਂ ਨੂੰ ਵੋਟਾਂ ਲੈਣ ਵਾਸਤੇ, ਉੱਥੇ ਐਤਕੀ ਇਹਨਾਂ ਨੇ ਸਮੈਕ ਦੀਆਂ ਪੁੜੀਆਂ ਮੁੰਡਿਆਂ ਨੂੰ ਵਰਤਾਉਣੀਆਂ ਨੇ ਤਾਂ ਕਿ ਵੋਟਾਂ ਜਿਹੜੀਆਂ ਲਈਆਂ ਜਾ ਸਕੇ। ਔਰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਹਦਾਇਤ ਕਰਦੇ ਹਾਂ ਇਸ ਗੱਲ ਦੀ, ਇਹ ਇਨਫੋਰਮੇਸ਼ਨ ਦਿੱਤੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਦੂਸਰੀ ਗੱਲ, ਅਸੀਂ ਬੇਨਤੀ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਜਿਹੜੇ ਟਿਕਟ ਲੜਨ ਵਾਲੇ ਜਾਂ ਇਲੈਕਸ਼ਨ ਲੜਨ ਵਾਲੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੇ ਅਹ, ਬਹੁਤ ਹੀ ਘਿਨਾਉਣੀ ਕਾਰਵਾਈ ਕੀਤੀ ਹੈ। ਸਾਡੇ ਇਲਾਕੇ ਵਿੱਚ ਅਠਾਰਾਂ ਸੌ ਨੌਜਵਾਨ ਬੱਚਾ ਮਰ ਚੁੱਕਾ ਸਮੈਕ ਤੇ ਹੀਰੋਇਨ ਨਾਲ, ਔਰ ਅੱਜ ਵੀ ਇਲੈਕਸ਼ਨਾਂ ਤੱਕ ਵੀ ਇਹ ਬੰਦੇ ਜਿਹੜੇ ਆ ਬਾਜ ਨਹੀਂ ਆ ਰਹੇ। ਇਹਨਾਂ ਦੇ ਖਿਲਾਫ ਧਾਰਮਿਕ ਸਜ਼ਾ ਵੀ ਲਾਈ ਜਾਵੇ ਔਰ ਇਹਨਾਂ ਨੂੰ ਜਿਵੇਂ ਅਹ, ਮਲੂਕੇ ਨੂੰ ਬੁਲਾਇਆ ਸੀਗਾ ਔਰ ਮਲੂਕੇ ਨੂੰ ਜਿਹੜੀ ਅਰਦਾਸ ਇੱਧਰ ਉੱਧਰ ਕਰਨ ਵਾਸਤੇ ਤਲਬ ਕੀਤਾ ਗਿਆ ਸੀ। ਜਿਹੜੇ ਹੁਣ ਅਕਾਲੀ ਦਲ ਦੇ ਨਾਂ ਤੇ ਅਕਾਲੀ ਦਲ ਦੇ ਪ੍ਰਧਾਨ ਦੇ ਰਿਸ਼ਤੇਦਾਰ, ਜਿਹੜੇ ਉਹਨਾਂ ਦੇ ਦਮਾਦ ਔਰ ਉਹਨਾਂ ਦੀ ਲੜਕੀ ਔਰ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਉਹਨਾਂ ਦੀ ਹਾਜ਼ਰੀ ਵਿੱਚ ਜੇ ਕੋਈ ਸਾਡਾ ਕੌਂਸਲਰ ਐਸੀ ਗੱਲ ਕਰਦਾ ਹੈ ਸਮੈਕ ਵੇਚਣ ਦੀ, ਤਾਂ ਉਹਨਾਂ ਦੇ ਖਿਲਾਫ ਬਣਦੀ ਧਾਰਮਿਕ ਸਜ਼ਾ ਵੀ ਉਹਨਾਂ ਨੂੰ ਦੇਣੀ ਚਾਹੀਦੀ ਹੈ। ਉਹਨੂੰ ਬਕਾਇਦਾ ਤੌਰ ਤੇ ਬੁਲਾ ਕੇ ਅਕਾਲ ਤਖਤ ਸਾਹਿਬ ਸਮਨ ਕਰਨਾ ਚਾਹੀਦਾ।
Avtar Singh Dhillon, Divya Punjab T V, Patti.